ਗੁਰੂ ਨਾਨਕ ਦੇਵ ਹਸਪਤਾਲ ਦੇ ਬੇਬੇ ਨਾਨਕੀ ਵਾਰਡ ਦੇ ਛੋਟੇ ਗੇਟ ਦਾ ਮਾਮਲਾ ਮੁੜ ਤੋਂ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਦਰਅਸਲ ਸਰਕਾਰੀ ਹੁਕਮਾਂ ਦੇ ਚੱਲਦਿਆਂ ਹੁਣ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਪੁਲਿਸ ਪ੍ਰਸ਼ਾਸਨ ਨੂੰ ਨਾਲ ਲੈ ਕੇ ਕਾਰਵਾਈ ਕੀਤੀ ਗਈ ਤੇ ਦੁਬਾਰਾ ਗੇਟ ਬੰਦ ਕਰਕੇ ਇੱਥੇ ਇਹ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਗਈ ਹੈ। ਦਰਅਸਲ ਇਸ ਮੌਕੇ ਮੈਡੀਕਲ ਸੁਪਰਡੈਂਟ ਦਾ ਕਹਿਣਾ ਹੈ ਕਿ ਅਦਾਲਤ ਦੇ ਵਿੱਚ ਕੇਸ ਜ਼ਰੂਰ ਚੱਲ ਰਿਹਾ, ਅਜੇ ਤੱਕ ਸਟੇ ਨਹੀਂ ਹੋਇਆ ਹੈ ਤੇ ਇਹ ਵੀ ਕਿਹਾ ਗਿਆ ਕਿ 19 ਤਰੀਕ ਨੂੰ ਹਸਪਤਾਲ ਪ੍ਰਸ਼ਾਸਨ ਦੇ ਵੱਲੋਂ ਜਵਾਬ ਦਾਖਲ ਕੀਤਾ ਜਾਵੇਗਾ। ਤੇ ਉਹਨਾਂ ਦਾ ਕਹਿਣਾ ਹੈ ਕਿ ਮਰੀਜ਼ਾਂ ਦੇ ਪਰਿਵਾਰਕ ਮੈਂਬਰਾਂ ਦੇ ਵਿੱਚ ਕਾਫੀ ਰੋਸ ਪਾਇਆ ਜਾਂਦਾ ਹੈ। ਮੈਡੀਕਲ ਸਟੋਰਾਂ ਦੇ ਜਿਹੜੇ ਮਾਲਕ ਨੇ ਆਪਣੇ ਕਰਿੰਦੇ ਅੰਦਰ ਭੇਜ ਕੇ ਬਾਹਰੋਂ ਦਵਾਈਆਂ ਲੈਣ ਦੇ ਲਈ ਮਜਬੂਰ ਕਰਦੇ ਨੇ ਤੇ ਉੱਥੇ ਹਸਪਤਾਲ ਦੇ ਬਾਹਰ ਵਾਲੇ ਦੁਕਾਨਦਾਰਾਂ ਦਾ ਕਹਿਣਾ ਹੈ ਕਿ ਇਹ ਗੇਟ ਪਹਿਲਾਂ ਤੋਂ ਹੀ ਖੁੱਲ੍ਹਾ ਹੋਇਆ ਸੀ, ਸਰਕਾਰਾਂ ਦੇ ਵੱਲੋਂ ਵੀ ਖੁੱਲ੍ਹਾ ਰੱਖਿਆ ਗਿਆ। ਤਾਂ ਉਹਨਾਂ ਹਸਪਤਾਲ ਪ੍ਰਸ਼ਾਸਨ ਤੇ ਦੋਸ਼ ਲਾਉਂਦਿਆਂ ਕਿਹਾ ਕਿ ਹਸਪਤਾਲ ਪ੍ਰਸ਼ਾਸਨ ਮਰੀਜ਼ਾਂ ਨੂੰ ਹਸਪਤਾਲ ਦੇ ਅੰਦਰੋਂ ਹੀ ਦਵਾਈਆਂ ਲੈਣ ਦੇ ਲਈ ਕਹਿ ਰਿਹਾ। ਤਾਂ ਇਸ ਨੂੰ ਲੈ ਕੇ ਹੁਣ ਜਿਹੜਾ ਮਾਮਲਾ ਤੂਲ ਫੜਦਾ ਹੋਇਆ ਨਜ਼ਰ ਆ ਰਿਹਾ ਤੇ ਇੱਥੇ ਇੱਕ ਵਾਰ ਫਿਰ ਤੋਂ ਇਹ ਮਾਮਲਾ ਭਖ ਚੁੱਕਿਆ।
ਇਹ ਬੰਦ ਵੀ ਕਰ ਦਿੱਤਾ ਗਿਆ।
ਇਹ ਜਦੋਂ ਜੋਸ਼ੀ ਆਇਆ ਸੀ, ਉਹਨੇ ਖਿਲਾਤਾ ਸੀ ਤੇ ਐਮਐਲਏ ਆਇਆ ਵਾ ਤੇ ਉਹਨੇ ਇਹਨਾਂ ਨੂੰ ਕਹੀ ਕੇ ਤੇ ਬੰਦ ਕਰਵਾਤਾ ਵਾ।
ਜੋਸ਼ੀ ਕਿੱਥੇ ਗਿਆ?
ਹਾਂ, ਜੋਸ਼ੀ ਤੋਂ ਸਰਕਾਰ ਹੀ ਨਹੀਂ ਹੈਗੀ।
ਤੇ ਜੋਸ਼ੀ ਦਾ ਰੱਖਣਾ ਚਾਹੀਦਾ ਜੋਸ਼ੀ।
ਨਹੀਂ, ਜੋਸ਼ੀ ਦੀ ਸਰਕਾਰ ਆਪਾਂ ਕਿਸੇ ਨਾਲ ਵੀ ਨਹੀਂ ਖਿਲਾਉਂਦੇ, ਅਸੀਂ ਕਾਮਰੇਡ ਆ।
ਅੱਛਾ ਜੀ।
ਅਸੀਂ ਪ੍ਰੈਕਟੀਕਲ ਪਾਰਟੀਆਂ ਨਾਲ ਨਹੀਂ ਖਿਲਾਉਂਦੇ, ਅਸੀਂ ਪ੍ਰੈਕਟੀਕਲ ਪਾਰਟੀਆਂ ਨਾਲ ਨਹੀਂ ਖਿਲਾਉਣਾ।
ਹੁਣ ਤੁਹਾਡੀ ਮੰਗ ਕੀ ਹੈ?
ਸਾਡੀ ਮੰਗ ਕੀ ਹੈ, ਗਲਾ ਖੁੱਲਣਾ ਚਾਹੀਦਾ ਵਾ। ਸਾਡੀ ਮੰਗ ਇਹੋ ਕਿ ਅਸੀਂ ਗਲਾ ਖੁਲਾਉਣਾ ਵਾ, ਇਹ ਗਲਾ ਬੰਦ ਨਹੀਂ ਰਹਿਣਾ ਚਾਹੀਦਾ।
ਸਾਡੇ ਮਾਸਟਰ ਪਲਾਨ 'ਚ ਕੋਈ ਗੇਟ ਨਹੀਂ ਹੈਗਾ ਜੀ। ਇਹ ਇਲੀਗਲ ਗੇਟ ਪਹਿਲਾਂ ਵੀ ਕੱਢਿਆ ਗਿਆ ਸੀ ਜਿਹੜਾ ਸਰਕਾਰ ਦੇ ਹੁਕਮਾਂ ਤੇ ਹੀ। ਇਹਦੀ ਮੈਂ ਥੋੜ੍ਹੀ ਬਰੀਫ ਦੱਸਦਾ ਤੁਹਾਨੂੰ। ਇੱਕ ਵਿਧਾਨ ਸਭਾ ਦੀ ਆਸ਼ਵਾਸਨ ਕਮੇਟੀ ਆਈ ਸੀ, ਉਹਦੇ 'ਚ ਸਾਰੇ ਉੱਥੇ ਮਰੀਜ਼ਾਂ ਨੇ ਕੰਪਲੇਂਟ ਕੀਤੀ ਸੀ ਵੀ ਇੱਥੇ ਦਵਾਈਆਂ ਦੀ ਦੁਕਾਨਾਂ ਦੇ ਕਰਿੰਦੇ ਮਰੀਜ਼ਾਂ ਦੇ ਰਿਸ਼ਤੇਦਾਰਾਂ ਨੂੰ ਗੁੰਮਰਾਹ ਕਰਕੇ ਇਸ ਗੇਟ ਰਾਹੀਂ ਬਾਹਰ ਲੈ ਜਾਂਦੇ ਨੇ ਤੇ ਉਸ ਤੋਂ ਬਾਅਦ ਫਿਰ ਇੱਥੇ ਦਵਾਈਆਂ ਇਹਨਾਂ ਜਗ੍ਹਾ ਤੋਂ ਲੈਣ ਲਈ ਫੋਰਸ ਕਰਦੇ ਨੇ। ਉਸ ਕਮੇਟੀ ਦੀ ਰਿਪੋਰਟ ਤੋਂ ਬਾਅਦ, ਉਸ ਕਮੇਟੀ ਦੀ ਰਿਕਮੈਂਡੇਸ਼ਨ ਤੋਂ ਬਾਅਦ ਇਹ ਗੇਟ ਬੰਦ ਕਰਾਇਆ ਗਿਆ ਸੀ ਸਰਕਾਰ ਦੇ ਕਹਿਣ ਤੇ ਹੀ। ਔਰ ਇਹ ਪਿਛਲੇ ਹਫਤੇ ਗੇਟ ਜਿਹੜਾ ਇਹ ਤੋੜਿਆ ਗਿਆ ਤੇ ਉਸ ਤੋਂ ਬਾਅਦ ਚਰਖੜੀ ਗੇਟ ਲਗਾਇਆ ਗਿਆ, ਜਿਹੜਾ ਪੁਲਿਸ ਪ੍ਰਸ਼ਾਸਨ ਦੀ ਸਹਾਇਤਾ ਦੇ ਨਾਲ ਇਹ ਗੇਟ ਤੜਵਾਇਆ ਗਿਆ ਸੀ ਤੇ ਉਸ ਤੋਂ ਬਾਅਦ ਫਿਰ ਅੱਜ ਇਹਨੂੰ ਗੇਟ ਨੂੰ ਅਸੀਂ ਬੰਦ ਕਰਵਾ ਰਹੇ ਹਾਂ।
ਜੇ ਇਹਨਾਂ ਨੂੰ ਮੰਨ ਲਓ ਫੇਰ ਖੋਲ੍ਹਿਆ ਜਾਂਦਾ ਤੇ ਕੀ ਕਾਰਵਾਈ ਹੋਏਗੀ?
ਇਹ ਤਾਂ ਜੋ ਬਣਦੀ ਕਾਰਵਾਈ ਆ ਉਹ ਪੁਲਿਸ ਡਿਪਾਰਟਮੈਂਟ ਕਰੇਗਾ ਜੀ, ਕਿਉਂਕਿ ਆਲਰੇਡੀ FIR ਦਰਜ ਹੋਇਆ ਹੋਇਆ ਇਹਦੇ ਵਿੱਚ।
ਕੋਰਟ 'ਚ ਕੇਸ ਵੀ ਕਹਿੰਦੇ ਮੈਟਰ ਚੱਲ ਰਿਹਾ ਕੋਈ।
ਕੋਰਟ 'ਚ ਕੇਸ ਚੱਲ ਰਿਹਾ, ਕੋਰਟ 'ਚ ਕੇਸ ਫਾਈਲ ਹੋਇਆ ਕੋਈ, ਉਹਦੇ 'ਚ ਕੋਈ ਸਟੇ ਆਰਡਰ ਨਹੀਂ ਹੋਇਆ, ਕੋਈ ਕੁਛ ਨਹੀਂ ਹੋਇਆ। ਅਜੇ 19 ਤਰੀਕ ਨੂੰ ਸਾਡੇ ਤੋਂ ਵੀ ਜਵਾਬ ਮੰਗਿਆ, ਅਸੀਂ 19 ਤਰੀਕ ਨੂੰ ਜਵਾਬ ਦੇ ਦਾਂਗੇ ਕੋਰਟ ਦੇ ਵਿੱਚ।
ਇਹਨਾਂ ਤੁਹਾਡੇ ਤੇ ਬਲੇਮ ਵੀ ਲਾਏ ਆ ਵੀ ਡਾਕਟਰ ਸਾਹਿਬ ਕਹਿੰਦੇ ਦਵਾਈਆਂ ਅੰਦਰੋਂ ਲਓ ਤੇ ਬਾਹਰੋਂ ਨਾ ਲਓ।
ਬਿਲਕੁਲ ਬੇਬੁਨਿਆਦ ਨੇ ਜੀ ਇਹ ਬਲੇਮ। ਅੰਦਰ ਦੁਕਾਨਾਂ ਨੇ, ਮਰੀਜ਼ ਦੀ ਮਰਜ਼ੀ ਆ, ਮਰੀਜ਼ ਜਿੱਥੋਂ ਮਰਜ਼ੀ ਦਵਾਈਆਂ ਬਾਹਰ ਜਾ ਕੇ ਲੈ ਸਕਦਾ। ਵੈਸੇ ਵੀ 80% ਦਵਾਈਆਂ ਜਿਹੜੀਆਂ ਨੇ ਨਾ ਅੰਦਰ ਮਰੀਜ਼ਾਂ ਨੂੰ ਮੁਫਤ ਮਿਲ ਰਹੀਆਂ ਨੇ।
ਅਸੀਂ ਅੰਦਰ ਦੋ ਮੈਡੀਕਲ ਸਟੋਰ ਹੈਗੇ ਨੇ, ਉਹਨਾਂ ਤੋਂ ਦਵਾਈਆਂ ਲਓ। ਇਹਨਾਂ ਨੇ ਐਸਐਮ ਸਾਹਿਬ ਨੇ ਆਪ ਕਿਹਾ ਵਾ ਕਿ ਅੰਦਰ ਦੋ ਮੈਡੀਕਲ ਸਟੋਰ ਹੈਗੇ, ਉੱਥੋਂ ਦਵਾਈਆਂ ਲਓ। ਉਹਨਾਂ ਤੋਂ ਇਹਨਾਂ ਨੂੰ ਕੀ ਮੰਗ, ਇਹਨਾਂ ਨੂੰ ਮਹੀਨੇ ਆਉਣ ਡੇ ਉਹਨਾਂ ਦੇ, ਜਿਹੜਾ ਉਹਨਾਂ ਦੀ ਮੱਤ ਕਰਨ ਡਏ ਨੇ, ਉਹਨਾਂ ਦੇ ਕਹਿਣ ਤੇ ਚੱਲਣ ਡਏ ਨੇ।
ਸ਼ਰੇਆਮ ਇਹਨਾਂ ਨੂੰ ਮਹੀਨੇ ਆਉਂਦੇ, ਸ਼ਰੇਆਮ ਇਹਨਾਂ ਨੂੰ ਇਹ ਰਿਸ਼ਵਤ ਆਉਣ ਡਈ ਇਹਨਾਂ ਨੂੰ ਇਹ।
ਤੁਹਾਡੇ ਕੋਲ ਪ੍ਰੂਫ ਹੈਗਾ ਵੀ ਰਿਸ਼ਵਤ ਲਈ ਇਹਨਾਂ ਨੇ?
ਹਾਂ, ਇਹਨਾਂ ਨੇ ਆਪ ਖੁਦ ਕਿਹਾ ਸੀ ਕਿ ਉੱਥੇ ਦੋ ਜਣਿਆਂ ਕੋਲ ਲਓ ਉੱਥੋਂ ਦਵਾਈਆਂ। ਇਹਨਾਂ ਨੇ ਖੁਦ ਕਿਹਾ ਵਾ, ਐਸਐਚ ਸਾਹਿਬ ਦੇ ਸਾਹਮਣੇ ਕਿਹਾ, ਜਿੱਦਾਂ ਹੀ ਪਹਿਲੇ ਦਿਨ ਉੱਥੇ ਇਕੱਠੇ ਹੋਏ ਆ।
ਅੰਦਰ ਮੈਡੀਕਲ ਸਟੋਰ ਤੇ ਸਰਕਾਰੀ ਡਿਪਾਰਟਮੈਂਟ ਦਾ ਖੁੱਲਾ ਉਹ ਤੇ।
ਹਾਂ, ਸਰਕਾਰੀ ਨਹੀਂ, ਉਹ ਪ੍ਰਾਈਵੇਟ ਆ।
ਹਾਂਜੀ, ਅੱਛਾ ਜੀ,
ਦੋ ਮੈਡੀਕਲ ਸਟੋਰ ਪ੍ਰਾਈਵੇਟ ਆ, ਉਹਨਾਂ ਦਵਾਈਆਂ ਚੱਲਣ ਡੀਆਂ ਇਹਨਾਂ ਦੀ ਸਹਿ ਨਾਲ ਚੱਲਣ ਡੀਆਂ ਨੇ, ਸਹਿਮਤੀ ਨਾਲ ਚੱਲਣ ਡੀਆਂ ਨੇ, ਐਮਐਸ ਦੀ ਸਹਿਮਤੀ ਨਾਲ ਚੱਲਣ ਡਿਆ ਸਾਰਾ ਕੁਛ।
ਤੁਹਾਡੇ ਕੋਲ ਪ੍ਰੂਫ ਹੈਗਾ ਇਹਨਾਂ ਕਿਹਾ ਇੰਨੀ ਗੱਲ?
ਹਾਂਜੀ, ਕਿ ਹਾਂਜੀ ਕਿਹਾ ਇਹਨਾਂ ਨੇ, ਇਹਨਾਂ ਦੀ ਵੀਡੀਓ ਬਣੀ ਸਾਡੇ ਕੋਲ।
ਲੈ ਦਿਖਾਓ ਕਿੱਥੇ ਆ।
ਕਿੱਥੇ ਵੀਡੀਓ, ਕਿਹਦੇ ਕੋਲ ਵੀਡੀਓ ਲਿਆਓ।
ਸਾਰੇ ਪ੍ਰੂਫ ਹੈਗੇ ਭਾਈ ਵੀਡੀਓ 'ਚ ਹੁਣ।
ਹਾਂਜੀ,
ਹਾਂ ਜੀ, ਜਿਹੜਾ ਕੋਰਟ ਤੇ ਕੇਸ ਲੱਗਾ, ਕੋਰਟ ਦੇ ਕੇਸ ਤੋਂ ਪਹਿਲਾਂ ਇਹ ਕੰਧ ਨਹੀਂ ਸੀ ਕਰ ਸਕਦੇ। ਇਹਨਾਂ ਨੇ ਧੱਕੇਸ਼ਾਹੀ ਕੀਤੀ, ਇਹਨਾਂ ਨੇ ਜ਼ਬਰ ਕੀਤਾ ਵਾ। ਕੋਰਟ ਤੇ ਕੇਸ ਚੱਲਣ ਡਿਆ ਵਾ। 2018 ਦੇ ਵਿੱਚ ਮੇਰਾ ਬੇਟਾ ਵੱਡਾ ਬੀਬੀ ਨਾਨਕੀ ਵਿੱਚ ਅੰਦਰ ਦਾਤਰ ਚੱਲੇ ਸੀ। ਉਦੋਂ ਐਸਐਮ ਨੇ ਕਿਉਂ ਨਹੀਂ ਐਕਸ਼ਨ ਲਿਆ ਉਹਨਾਂ ਦੇ ਉੱਤੇ? ਗੁੰਡਿਆਂ ਨੇ ਆਣ ਕੇ ਗੁੰਡੇਗਰਦੀ ਪੂਰੀ ਕੀਤੀ ਹੈ ਸਾਰੀ। ਇੱਥੇ ਵੀਡੀਓ ਬਣੀ ਆ, ਇੱਕ ਕਮਿਸ਼ਨਰ ਸਾਹਿਬ ਨੇ ਆਣ ਕੇ ਇੱਥੇ ਵੀਡੀਓ ਸਾਰੀ ਕਢਾਈ ਸੀ ਤੇ ਡਿਪਟੀ ਸਾਹਿਬ ਨੇ ਆਣ ਕੇ ਵੀਡੀਓ ਕਢਾਈ ਸੀ। ਤੇ ਇਹਨਾਂ ਦਾ ਜਿਹੜਾ ਹੈਗਾ ਵਾ ਰਿਕਾਰਡ ਰੂਮ ਵਾਲਾ ਸੁਖਰਾਜ ਸਿੰਘ ਆ, ਉਹਨੇ ਸ਼ਰੇਆਮ ਮੇਰੀ ਪਾੜੀ ਆ, ਰਪੈਲ ਪਾੜ ਦਿੱਤੀ ਹੈ। ਤੇ ਜਿਹੜਾ ਮੇਜਰਨਾਮਾ ਸੀ, ਜਿਹੜਾ ਕੋਰਟ ਤੇ ਪੇਸ਼ ਹੋਣਾ ਸੀ, ਜਿੱਥੇ ਡਾਕਟਰ ਨੇ ਇਲਾਜ ਕੀਤਾ ਸੀ, ਉਹ ਤੇ ਐਕਸ਼ਨ ਕਿਉਂ ਨਹੀਂ ਲੈਣ ਡਏ? ਉਹ ਸ਼ਰੇਆਮ ਪੇਪਰ ਪਾਟਾ ਇਹਨਾਂ ਦੀ ਸਰਕਾਰੀ, ਇਹਨਾਂ ਦੇ ਮੁਲਾਜ਼ਮ ਹੈ ਨਾ, ਉਹ ਸਰਕਾਰੀ ਇਹਨਾਂ ਦੇ ਮੁਲਾਜ਼ਮ ਨੇ ਪੇਪਰ ਪਾੜੇ ਆ ਨਾ ਸਾਰੇ।
ਉਹ ਤੇ ਕੋਰਟ ਦਾ ਮੈਟਰ ਹੈ ਨਾ, ਜੋ ਕੋਰਟ ਫੈਸਲਾ ਕਰੇਗੀ।
ਹਾਂ, ਤੇ ਇਹਨਾਂ ਨੇ ਉੱਤੇ ਕਿਉਂ ਨਹੀਂ ਐਕਸ਼ਨ ਲਿਆ? ਮੈਂ ਚਿੱਠੀਆਂ ਤੇ ਚਿੱਠੀਆਂ ਇਹਨਾਂ ਨੂੰ ਦੇਣ ਡਈ ਆ। ਉਹ ਤੇ ਕਿਉਂ ਨਹੀਂ ਐਕਸ਼ਨ ਲੈਣ ਡਏ? ਉਹ ਤੇ ਕਿਉਂ ਨਹੀਂ? ਇਹਨਾਂ ਦਾ ਖੁਦ ਮੁਲਾਜ਼ਮ ਹੈ ਉਹ ਸਰਕਾਰੀ, ਬਾਹਰ ਦੇ ਕਿਸੇ ਨੇ ਪ੍ਰਾਈਵੇਟ ਨੇ ਤੇ ਨਹੀਂ ਪੇਪਰ ਪਾੜੇ ਆਣ ਕੇ, ਸਰਕਾਰੀ ਮੁਲਾਜ਼ਮ ਨੇ ਇਹਨਾਂ ਦੇ ਪੇਪਰ ਪਾੜੇ ਨਾ, ਉਹ ਤੇ ਕਿਉਂ ਨਹੀਂ ਐਕਸ਼ਨ ਲੈਣ ਡਏ?
ਆ ਕੇ
ਉਹਨੂੰ ਕਿਉਂ ਨਹੀਂ ਸਜ਼ਾ ਦੇਣ ਡਏ? ਉਹਨੂੰ ਕਿਉਂ ਨਹੀਂ ਸਸਪੈਂਡ ਕਰਨ ਡਏ?
ਇਹ ਕੰਧ ਢਾਉਂਦਾ ਜੀ।
ਹਾਂ, ਹੁਣ ਦੱਸੋ ਜੀ।
ਮੈਡਮ ਇੱਧਰ ਆਓ। ਮੈਡਮ, ਆਪਣੇ ਕੋਲ ਕੀ ਅਥਾਰਟੀ ਆ ਜੀ ਸਰਕਾਰੀ ਡਿਪਾਰਟਮੈਂਟ ਦੀ ਕੰਧ ਢਾਉਣ ਦਾ ਜੀ? ਦੱਸੋ ਮੈਡਮ, ਦੱਸੋ,
ਆ ਭੁੱਖੇ ਮਰਨ ਦੇ ਅੱਜ ਵੀ ਕੰਧ ਨਵੀਂ।
ਦੱਸੋ ਮੈਡਮ, ਦੱਸੋ ਆਪਣਾ ਹੱਕ।
ਪਹਿਲੇ ਕੰਧ ਖੁੱਲੀ ਸੀ, ਹੁਣ ਕਿਉਂ ਪਈ ਹੈ?
ਹਾਂਜੀ
ਪਹਿਲੇ ਤਾਂ ਕੰਧ ਖੁੱਲੀ ਸੀ ਨਾ।
ਸਾਰੇ ਇੱਧਰ ਕਰੋ।
ਹਾਂਜੀ ਹਾਂਜੀ, ਕਿੰਨੇ
ਸਰ, 12 ਸਾਲ ਤੋਂ ਕੰਧ ਖੁੱਲੀ ਹੈ।
12 ਮੇਰੀ ਗੱਲ ਸੁਣੋ, ਇੱਕ ਮਿੰਟ, ਇੱਕ ਮਿੰਟ
ਸਾਲ ਤੋਂ?
12 15 ਸਾਲ ਹੋ ਗਏ।
ਸਰ, 20 ਸਾਲ ਹੋ ਗਏ ਨੇ ਇਹ ਗਲਾ ਖੁੱਲੇ ਨੂੰ।
ਹਾਂਜੀ ਹਾਂਜੀ, ਓਕੇ।
ਇਹ ਜਦੋਂ ਦੀ ਬੀਬੀ ਨਾਨਕੀ ਵਾਰਡ ਬਣੀ, ਉਦੋਂ ਦਾ ਗਲਾ ਖੁੱਲਾ ਵਾ। ਇਹ ਅੱਜ ਨਹੀਂ ਨਵਾਂ ਗਲਾ ਖੁੱਲਾ।
ਹਾਂਜੀ ਹਾਂਜੀ, ਅੱਛਾ ਜੀ।
ਇਹ ਧੱਕੇਸ਼ਾਹੀ ਕਰਨ ਜਿਹੜੇ ਬਾਹਰ ਦੇ ਮੈਡੀਕਲ ਸਟੋਰ ਆ ਤੇ ਜਿਹੜਾ ਐਸਐਮ ਉਹਨਾਂ ਕੋਲ ਮਹੀਨਾ ਲੈਣ ਡਿਆ ਵਾ, ਜਿਹੜੇ ਅੰਦਰ ਦੇ ਮੈਡੀਕਲ ਸਟੋਰ ਆ, ਐਸਐਮ ਉਹਨਾਂ ਕੋਲ ਮਹੀਨਾ ਲੈਣ ਡਿਆ ਵਾ, ਇਹਨੂੰ ਗੱਡੀਆਂ ਜਾਣ ਡਈਆਂ ਨੇ।
ਹਾਂਜੀ ਹਾਂਜੀ,
ਇਹ ਤਾਂ ਕਰਕੇ ਆ 10 ਮੈਡੀਕਲ ਸਟੋਰ ਜਿਹੜੇ ਨੇ ਬੰਦ ਕਰਵਾਏ ਨੇ। ਇਹ ਗਰੀਬ ਲੋਕ ਧੱਕੇ ਖਾਣ ਡੇ। 2 ਸਾਲਾਂ ਤੋਂ ਇਹਨਾਂ ਨੇ ਇਹਨਾਂ ਦੀਆਂ ਦੁਕਾਨਾਂ ਬੰਦ ਕਰਵਾਈਆਂ ਨੇ। ਇਹ ਕਹਿੰਦਾ ਕਿ ਅੰਦਰਲੀਆਂ ਦੁਕਾਨਾਂ ਤੋਂ ਮੈਡੀਸਨ ਲਓ, ਭੱਲੇ ਦੀ ਦੁਕਾਨ ਤੋਂ ਮੈਡੀਸਨ ਲਓ।
ਤੁਹਾਡੇ
ਧੱਕੇਸ਼ਾਹੀ ਸਾਡਾ ਧੱਕਾ ਜੀ ਜ਼ਬਰ ਹੋਣ ਡਿਆ, ਬਹੁਤ ਧੱਕੇਸ਼ਾਹੀ ਸਾਡਾ ਹੋਣ ਡਈ ਹੈ। ਇਹ ਅੱਜ ਨਹੀਂ ਇਹ ਗੇਟ ਖੁੱਲਾ, 20 ਸਾਲਾਂ ਤੋਂ ਗੇਟ ਖੁੱਲਾ ਵਾ ਇਹ।
ਹੁਣ ਤੁਸੀਂ ਮੰਗ ਕੀ ਰੱਖਦੇ?
ਹਾਂ, ਅਸੀਂ ਮੰਗ ਕਰਦੇ ਕਿ ਇਹ ਗੇਟ ਨਹੀਂ ਬੰਦ ਹੋਣ ਦੇਣਾ, ਇਹ ਗੇਟ ਅਸੀਂ ਖੋਲ੍ਹਣਾ ਵਾ।
ਇਹ ਤੇ ਪੁਲਿਸ ਪ੍ਰਸ਼ਾਸਨ ਦੇ ਆਪਣੇ ਸਰਕਾਰ
ਹਾਂ, ਇਹ ਧੱਕਾ ਕਰਨ ਡਈ ਪੁਲਿਸ ਨੇ ਨਾਲ ਐਸਐਮ ਦੇ ਰਲ ਕੇ ਨਾਲ ਧੱਕਾ ਕਰਨ ਡਈ ਆ। ਮੁੰਡਿਆਂ ਨੂੰ ਧੱਕੇ ਮਾਰਨੇ, ਮੁੰਡਿਆਂ ਨੂੰ ਕਹਿੰਦੇ ਤੁਹਾਡੇ ਹੀ ਪਰਚੇ ਕਰ ਦੇਣੇ ਜੇ ਤੁਸੀਂ ਗਾੜੀ ਆਉਣਗੇ।
ਧਮਕੀਆਂ ਲਾਉਣ ਦੀ, ਡਾਂਗਾ ਮਾਰੀਆਂ ਸਾਡੇ ਨਜਾਇਜ਼।
ਐਡੇ ਧੱਕੇ ਮਾਰ ਮਾਰ ਕੇ ਪੁਲਿਸ ਨੇ ਕੱਢਿਆ ਮੁੰਡਿਆਂ ਨੂੰ ਬਾਹਰ। ਇਹ ਬਹੁਤ ਜ਼ਬਰ ਕਰਨ ਡਈ, ਪੁਲਿਸ ਵੀ ਨਾਲ ਰਲੀ ਆ।
ਦੁਕਾਨ ਦੇ ਅੰਦਰ ਆ ਕੇ ਵੇਖੋ, ਦੁਕਾਨ
ਆਪਣਾ
ਰਵਿੰਦਰ ਕੌਰ ਕਾਮਰੇਡ।
ਦੁਕਾਨ ਦੇ ਅੰਦਰ ਆ ਕੇ ਵੇਖੋ, ਹੈ ਦੁਕਾਨ ਸਾਡੀ ਖਾਲੀ ਪਈ ਹੈ।
ਹਾਂਜੀ,
ਪ੍ਰਸ਼ਾਸਨ ਵੱਲੋਂ ਕੀ ਕੀਤਾ ਜਾ ਰਿਹਾ?
ਪ੍ਰਸ਼ਾਸਨ ਦਾ ਧੱਕਾ ਹੋਣ ਡਿਆ, ਸ਼ਰੇਆਮ ਧੱਕਾ ਹੋਣ ਡਿਆ ਵਾ ਪ੍ਰਸ਼ਾਸਨ ਦਾ। ਅਸੀਂ ਕੱਲ੍ਹ ਐਮਐਲਏ ਦੀ ਕੋਠੀ ਵੀ ਗਏ ਆ, ਉਹਨੂੰ ਵੀ ਕਿਹਾ ਸੀ ਕਿ ਸਾਰੇ ਗੇਟ ਖੁੱਲ੍ਹਣਾ ਚਾਹੀਦਾ ਵਾ ਲੋਕਾਂ ਨੂੰ ਬੜੀ। ਉਹਨਾਂ ਨੇ ਕਿਹਾ ਸੀ ਕਿ ਇਹ ਦਖਲਅੰਦਾਜ਼ੀ ਮੈਂ ਨਹੀਂ ਕਰੂੰਗਾ, ਇਸ ਕੰਮ ਦੇ ਵਿੱਚ ਮੈਂ ਨਹੀਂ ਆਊਂਗਾ, ਤੁਸੀਂ ਗਲਾ ਜਾ ਕੇ ਖੁਲਾ ਲਓ।
ਇਹ ਕਿਹੜੀ ਸ਼ਹਿ ਤੇ ਬੰਦ ਹੋਇਆ?
ਇਹ ਕੀ ਕਿਹਾ, ਕਿਹਦੀ ਸ਼ਹਿਰ ਬੰਦ ਹੋਣ ਡਿਆ ਇਹ ਗਲਾ?
ਐਮਐਸਸੀ ਕਰਾਉਣ ਡਿਆ।
ਐਸਐਮ ਦੀ ਸ਼ਹਿਰ ਬੰਦ ਹੋਣ ਡਿਆ ਵਾ। ਐਸਐਮ ਕਰਵਾਉਣ ਡਿਆ, ਐਸਐਮ ਨੂੰ ਮਹੀਨੇ ਭਰਨ ਡਏ ਨੇ। ਮੈਡੀਕਲ ਬਾਹਰਲੇ ਮੈਡੀਕਲ ਸਟੋਰ ਵਾਲੇ ਮਹੀਨੇ ਭਰਨ ਡਏ ਨੇ, ਅੰਦਰਲੇ ਮੈਡੀਕਲ ਸਟੋਰ ਵਾਲੇ ਮਹੀਨੇ ਭਰਨ ਡਏ। ਇਹ ਐਸਐਮ ਸ਼ਰੇਆਮ ਕਹਿਣ ਡਿਆ ਵਾ ਕਿ ਅੰਦਰਲੇ ਮੈਡੀਕਲ ਸਟੋਰ ਤੋਂ ਦਵਾਈਆਂ ਲਓ।
ਇਹਨੂੰ ਕੀ ਉਹਨਾਂ ਨਾਲ ਮਿੱਠਾ ਵਾ? ਇਹ ਕੀ ਉਹਨਾਂ ਨਾਲ ਇਹਨੂੰ ਤੇ ਹੈਗਾ ਵਾ?
ਤੁਹਾਡੇ ਕੋਲ ਪ੍ਰੂਫ ਹੈਗਾ ਜਿਹੜੀ ਇੰਨੀ ਗੱਲ ਉਹਨੇ ਕਹੀ ਆ ਮੈਂ?
ਹਾਂ, ਸ਼ਰੇਆਮ ਇੱਥੇ ਕਹਿ ਕੇ ਗਿਆ ਸੀ ਇਹ। ਇਹਨੇ ਪਰਸੋਂ ਸ਼ਰੇਆਮ ਅੰਦਰ ਕਿਹਾ, ਉਧਰ ਵੀ ਸਾਡੀ ਵੀਡੀਓ ਬਣੀ ਆ ਕਿ ਤੁਸੀਂ ਅੰਦਰ ਦੇ ਦੋ ਮੈਡੀਕਲ ਸਟੋਰ ਹੈਗੇ ਆ।
ਐਮਐਸ ਨੂੰ ਅਧਿਕਾਰ ਨਹੀਂ ਹੈਗਾ ਕਿ ਆ ਕੇ ਆਪੇ ਚਕਰੀ ਪੁੱਟੇ, ਸਭ ਕੁਝ ਕਰੇ, ਸਰਕਾਰੀ ਮੁਲਾਜ਼ਮ ਹੋ ਕੇ। ਉਹ ਆਪ ਡਾਂਗਾ ਮਾਰੀਆਂ ਨਜਾਇਜ਼ ਸਾਨੂੰ।
ਇਹ ਮੁੰਡਿਆਂ ਨੂੰ ਡਾਂਗਾਂ ਮਾਰੀਆਂ ਨਾ, ਧੱਕੇ ਮਾਰੇ ਮੁੰਡਿਆਂ ਨੂੰ, ਧੱਕੇ ਮਾਰ ਮਾਰ ਕੇ ਬਾਹਰ ਕੱਢਿਆ ਇਹਨਾਂ ਨੇ ਮੁੰਡਿਆਂ ਨੂੰ। ਮੈਨੂੰ ਵੀ ਐਸ ਸੱਚ ਨੇ ਕਿਹਾ ਕਿ ਤੇਰੇ ਤੇ ਮੈਂ ਸ਼ਰੇਆਮ ਪਰਚਾ ਕੱਟੂੰਗਾ, ਤੇ ਮੈਂ ਕਿਹਾ ਸਰ ਕੱਟ, ਸਾਰਾ ਪਰਚਾ ਕੱਟੋਗੇ ਸਾਡੇ ਤੇ।
ਤੇ ਉਹਨਾਂ ਦਾ ਆਪਰੇਸ਼ਨ ਹੋਇਆ ਵਾ ਗੋਡਿਆਂ ਦਾ, ਗੋਡਿਆਂ ਆਪਰੇਸ਼ਨ ਹੋਇਆ, ਉਹਨਾਂ ਧੱਕਾ ਮਾਰ ਛੱਡਿਆ। ਤੇ ਆਹ ਨਜਾਇਜ਼ ਹੀ ਆ ਭਾਜੀ।
ਹੁਣ ਕੋਰਟ ਤੇ ਸਾਡਾ ਕੇਸ ਚੱਲਣ ਡਿਆ ਵਾ, ਇਹਨਾਂ ਨੇ ਕੋਰਟ ਤੇ ਕੇਸ ਦੇ ਚੱਲਣ ਦੇ ਵਿੱਚ
ਕੋਰਟ 'ਚ
ਕੋਰਟ ਦੇ ਕੇਸ ਨੇ ਤੁਹਾਡੇ ਕੋਲ ਅਧਿਕਾਰ ਹੈਗਾ ਉਹ ਤਾਂ ਸਰਕਾਰੀ ਕੰਧ ਢਾਉਣ ਦਾ?
ਥਰੂ ਵੀ ਇਹਨਾਂ ਨੇ ਕਿਹਾ ਵਾ। ਇਹ
ਭਾਜੀ ਸਾਡੇ ਕੋਲ ਮੰਨ ਲਓ ਅਧਿਕਾਰ ਨਹੀਂ ਹੈਗਾ, ਲੇਕਿਨ ਸਰਕਾਰ ਕੋਲ ਵੀ ਨਾ ਅਧਿਕਾਰ ਹੈਗਾ ਕਿ ਬਣਾਉਣ ਦਾ, ਜੇ ਕੋਰਟ 'ਚ ਕੇਸ ਲੱਗਾ ਵਾ।
ਜੇ ਪਹਿਲਾਂ ਨਹੀਂ ਬੰਦ ਤੇ ਹੋਈ, ਪਰ ਤੁਹਾਡੇ ਵੱਲੋਂ ਢਾਈ ਗਈ ਹੈ।
ਹਾਂ, ਕੀ ਪਤਾ ਕਿੰਨੇ ਢਾਈ ਆ।
ਇਹ ਵਿਜੇ ਕੁ ਪ੍ਰਤਾਪ ਨੇ ਬੰਦ ਕਰਵਾਈ ਆ।
ਹੋਰ ਵਿਜੇ ਪ੍ਰਤਾਪ ਨੇ,
ਹਾਂ।
ਹਾਂ, ਇਹ ਸਰਕਾਰ ਜੇ ਸਰਕਾਰ ਆ ਜਾਂਦੀ, ਜੇ ਜਿਹੜੀ ਸਰਕਾਰ ਆਉਂਦੀ ਉਹ ਇੱਕ ਬੰਦ ਕਰਵਾ ਦੇ, ਇੱਕ ਖੁਲਾ ਦੇਵੇ।
ਪਰ ਤੁਸੀਂ ਸਰਕਾਰੀ ਡਿਪਾਰਟਮੈਂਟ 'ਚ ਦਖਲ ਨਹੀਂ ਨਾ ਦੇ ਸਕਦੇ।
ਇਹ ਸਰਕਾਰਾਂ ਦੇ ਥਰੂ ਸਾਰਾ ਕੁਝ ਹੋਣ ਡਿਆ ਵਾ, ਇਹ ਸਰਕਾਰਾਂ ਕਰਾਉਣ ਡਈਆਂ ਨੇ।
ਇਹ ਸਾਨੂੰ ਐਮਐਸ ਸਾਹਿਬ ਵੱਲੋਂ ਆਈ ਸੀ ਕੰਪਲੇਂਟ ਕਿ ਇਸ ਤਰ੍ਹਾਂ ਕਿਸੇ ਨੇ ਦੀਵਾਰ ਤੋੜ ਦਿੱਤੀ ਹੈ। ਉਹਦੇ ਸੰਬੰਧ 'ਚ ਜਿਹੜੀ ਕਾਨੂੰਨੀ ਕਾਰਵਾਈ ਸੀ ਸੋ ਅਸੀਂ ਕਰ ਦਿੱਤੀ ਹੈ। ਅੱਜ ਇਹਨਾਂ ਨੇ ਸਾਨੂੰ ਫੇਰ ਕਿਹਾ ਸੀ ਕਿ ਅਸੀਂ ਇਹ ਦੀਵਾਰ ਕਰਵਾਉਣੀ ਹੈ ਤੇ ਸਾਨੂੰ ਸਿਕਿਉਰਿਟੀ ਚਾਹੀਦੀ ਹੈ, ਕੁਝ ਬੰਦੇ ਜਿਹੜੇ ਨੇ ਇਹਨੂੰ ਰੋਕਦੇ ਨੇ, ਤੇ ਉਹਦੇ ਸੰਬੰਧ ਵਿੱਚ ਆਏ ਆ।
ਗੇਟ ਬੰਦ ਹੋਈ ਜਦੋਂ ਸਾਰਾ ਕੁਝ ਹੁੰਦਾ ਹੀ ਉਦੋਂ ਨਹੀਂ ਉਦੋਂ ਨਹੀਂ ਐਕਸ਼ਨ ਲੈਂਦੇ ਜਦੋਂ ਸ਼ਰੇਆਮ ਦਫ਼ਤਰ ਲੱਗੇ ਆ।
ਠੀਕ ਠਾਕ ਹੈ ਜੀ, ਕੋਈ ਪ੍ਰੋਬਲਮ ਨਹੀਂ। ਹਾਂਜੀ, ਕਰ ਦਿੱਤੀ।